ਸਾਬ ਨੇ ਸਾਨੂੰ ਏਕ ਓਮਕਾਰ ਨਾਲ ਬੰਨਤਾ ਉਹਦਾ ਰੂਪ ਹਰੇਕ ਚ ਪਾਤਾ ਚਾਹੇ ਵਿਰੋਧੀ ਹੋਏ ਚਾਹੇ ਕੋਈ ਆਪਣਾ ਹੋਏ ਜਦ ਬਣੇ ਇੱਕ ਦੇ ਹੋ ਤੁਸੀਂ ਕਿਸੇ ਦਾ ਮਾਨ ਖੋ ਨਹੀਂ ਸਕਦੇ ਕਿਸੇ ਤੋਂ ਤੁਸੀਂ ਬਰਖਿਲਾਫ ਉਹਦੇ ਹੱਕ ਲੈ ਨਹੀਂ ਸਕਦੇ ਹੈਗੇ ਇਹ ਸਾਡਾ ਗੁਰੂ ਸਾਹਿਬ ਦਾ ਹੁਕਮ ਹੈ ਇਸ ਦੇ ਪਾਲਣਾ 'ਚ ਅੱਜ ਅਸੀਂ ਬੈਠੇ ਹੋਏ ਹੈਗੇ ਆਂ ਜਿਹੜੀ ਹਿਊਮਨ ਰਾਈਟਸ ਦੀ ਗੱਲ ਹੈ ਉਹ ਅੱਜ ਕੱਲ ਦੇ ਥਿਓਰੀਟਿਸ਼ਨ ਹਿਊਮਨ ਡਿਗਨਿਟੀ ਮਾਨ ਦੇ ਵਿੱਚ ਰੱਖਦੇ ਹੈਗੇ ਆ ਔਰ ਇਹਦੇ ਉੱਤੇ ਕਿ ਕਿਸੇ ਦੇ ਮਾਨ ਮਰਿਆਦਾ ਨੂੰ ਭੰਗ ਨਹੀਂ ਕਰਨਾ ਖਤਮ ਨਹੀਂ ਕਰਨਾ ਉਹਦੇ ਵਾਸਤੇ ਹੱਕ ਆਪਾਂ ਨੂੰ ਮਿਲੇ ਹੋਏ ਆ ਜੋ ਸੰਵਿਧਾਨਾਂ ਦੇ ਵਿੱਚ ਯੂਨਾਈਟਿਡ ਨੇਸ਼ਨ ਦੇ ਚਾਰਟਰ ਦੇ ਵਿੱਚ ਜਿਹੜਾ ਫ੍ਰੈਂਚ ਰੈਵੋਲੂਸ਼ਨ ਸੀ ਅਮਰੀਕਨ ਕਨਸਟੀਟਿਊਸ਼ਨ ਹੈ ਉਹਦੇ ਵਿੱਚ ਇਹ ਬਣੇ ਹੋਏ ਆ ਤੇ ਅੱਗੇ ਉਹਨਾਂ ਦਾ ਕਾਨੂੰਨ ਦੇ ਵਿੱਚ ਜੋ ਭਰਿਆ ਉਹ ਸਾਡੀ ਰਖਵਾਲੀ ਕਰਨ ਵਾਸਤੇ ਬਣਿਆ ਪਰ ਸਿੱਖ ਦਾ ਇਹ ਮੂਡਲਾ ਫਰਜ ਹੈਗਾ ਇਹਨੂੰ ਮੰਨਣਾ ਔਰ ਇਹ ਫਰਜ ਕੱਲਾ ਸਾਡੇ ਤੇ ਨਹੀਂ ਲਾਗੂ ਇਹ ਗੁਰੂ ਸਾਹਿਬ ਨੇ ਆਪਣੇ ਉੱਤੇ ਲਾਗੂ ਕਰਕੇ ਨੌਵੇਂ ਪਾਤਸ਼ਾਹ ਨੇ ਆਪਣਾ ਸੀਸ ਵੀ ਗਵਾਇਆ ਕਿਉਂਕਿ ਹਿੰਦੂ ਧਰਮ ਦਾ ਜਨੇਊ ਤੇ ਤਿਲਕ ਦੇ ਉੱਤੇ ਜ਼ਬਰ ਇੱਕ ਮੁਲਕ ਕਰ ਰਿਆ ਸੀਗਾ ਔਰ ਇਹ ਉਹਨਾਂ ਦੀ ਵਡਿਆਈ ਹੈ ਕਿ ਅਖਰਾਂ ਨੂੰ ਅਸਲੀਅਤ 'ਚ ਤਬਦੀਲ ਕਰਕੇ ਉਹਨਾਂ ਨੇ ਇੱਕ ਸਾਡੇ ਵਾਸਤੇ ਇਹੋ ਜੀ ਮਰਿਆਦਾ ਖੜੀ ਕਰਤੀ ਕਿ ਅੱਜ ਅਸੀਂ ਫਖਰ ਤੇ ਗਰਭ ਨਾਲ ਆਪਣੇ ਗੁਰੂ ਦੇ ਨਾਲ ਖੜਕੇ ਇਹ ਗੱਲਾਂ ਸਪਸ਼ਟ ਕਰ ਸਕਦੇ ਹੈਗੇ ਆਂ ਸਾਧ ਸੰਗਤ ਜੀ ਹਿਊਮਨ ਰਾਈਟਸ ਦਾ ਜਿਹੜਾ ਹੁਣ ਨਵੇਂ ਜਮਾਨੇ ਦਾ ਦੌਰ ਹੈ ਉਹ ਦੂਜੇ ਵਿਸ਼ਵ ਜੰਗ ਤੋਂ ਬਾਅਦ ਹੋਇਆ ਜਿੱਥੇ ਲੋਕ ਲੜ ਲੜ ਕੇ ਤੰਗ ਹੋ ਗਏ ਸੀਗੇ ਉਹਨਾਂ ਨੇ ਅਮਨ ਤੇ ਸ਼ਾਂਤ ਭਾਲਿਆ ਸੀਗਾ ਉਹਦੀ ਖੋਜ ਜਿਹੜੀ ਗੁਰੂ ਸਾਹਿਬ ਨੇ ਬਾਣੀ ਚ ਭਗਤਾ ਨੇ ਬਾਣੀ ਚ ਪਹਿਲਾਂ ਹੀ ਲੱਭ ਲਈ ਸੀ ਉਹਨਾਂ ਦੀ ਖੋਜ ਸੀ ਕਿ ਕਿਸੇ ਦੇ ਹੱਕ ਨਹੀਂ ਖੋਣੇ ਹੈਗੇ ਔਰ ਉਹਨਾਂ ਨੂੰ ਰਾਈਟਸ ਦੇ ਵਿੱਚ ਸਟੈਬਲਿਸ਼ ਕਰਤਾ ਕਿ ਕਿਸੇ ਨੂੰ ਨੀਵਾ ਨਹੀਂ ਦਿਖਾਣਾ ਨੀਚ ਨਹੀਂ ਦਿਖਾਣਾ ਉਹਦੇ ਉੱਤੇ ਜ਼ਬਰ ਨਹੀਂ ਕਰਨਾ ਔਰ ਇਹ ਚੀਜ਼ਾਂ ਗੁਰੂ ਸਾਹਿਬ ਪਹਿਲਾਂ ਸਾਨੂੰ ਸਿਖਾ ਚੁੱਕੇ ਸੀਗੇ ਇਹ ਸੋਚ ਨੇ ਯੂनाइटेड नेਸ਼ਨ ਦਾ ਚਾਰਟਰ ਬਣਾਇਆ ਜਿਹਦੇ ਵਿੱਚ ਹਿਊਮਨ ਡਿਗਨਿਟੀ ਦੀ ਗੱਲ ਕੀਤੀ ਗਈ ਹੈ ਔਰ ਹਿਊਮਨ ਰਾਈਟਸ ਦਾ ਚਾਰਟਰ ਵੀ ਨਿਕਲਿਆ ਹੈਗਾ ਇਹਦੇ ਚਾਰਟਰ ਜਿਹੜਾ ਹੈਗਾ ਜਿਹੜੀ ਮਾਡਰਨ ਕਨਸਟੀਟਿਊਸ਼ਨਲਿਜ਼ਮ ਹੈ ਉਹਦੇ ਵਿੱਚ ਸਾਰੇ ਕਿਤੇ ਦਰਜ ਹੈਗਾ ਭਾਰਤ ਨੇ ਵੀ ਲਿੱਤਾ ਹੈਗਾ ਹੁਣ ਇਹਦੇ ਦੋ ਰੂਪ ਸੀਗੇ ਜਿਹੜਾ ਨਾਸੀ ਜਰਮਨੀ ਸੀ ਜਿਹਦੀ ਮੇਲ ਆਰਐਸਐਸ ਦੀ ਆਈਡੀਓਲੋਜੀ ਨਾਲ ਵਿਕੀ ਹੈ ਕਿ ਮਨੁੱਖ ਵੱਖ-ਵੱਖ ਚ ਵੰਡੀ ਹੋਈ ਹੈ ਕੋਈ ਉੱਚਾ ਹੈ ਕੋਈ ਨੀਚਾ ਹੈ ਕੋਈ ਬਾਹਮਣ ਹੈ ਕੋਈ ਸ਼ੂਦਰ ਹੈ ਕੋਈ ਸੁਪਰ ਰੇਸ ਦਾ ਹੈਗਾ ਤੇ ਕੋਈ ਜੂਇਸ਼ ਹੈਰਿਟੇਜ ਜਿਪਸੀ ਇਹੋ ਜੇ ਮਾੜੇ ਜਿਹੜੇ 나치 ਸੋਚਦੇ ਸੀਗੇ ਰੇਸ ਰੇਸ ਸਪੇਸ ਆਈਡੀਓਲੋਜੀ ਦਾ ਸ਼ਿਕਾਰ ਸੀ ਪਰ ਜਦ ਨਵੇਂ ਸੁਵਿਧਾਨ ਜਰਮਨੀ ਦੀ ਬਣੀ ਉਹਨਾਂ ਨੇ ਬਿਲਕੁਲ ਇਹਨੂੰ ਉਠਾ ਕਰਤਾ ਜਿੱਥੇ ਅੱਜ ਇੱਕ ਭਾਰਤ ਦੇ ਸੁਵਿਧਾਨ ਦੇ ਵਿੱਚ ਪਾਰਟ 3 ਦੇ ਵਿੱਚ ਰਾਈਟਸ ਦਰਜ ਕੀਤੇ ਗਏ ਆ ਕਿ ਸਟੇਟ ਤੁਹਾਨੂੰ ਇਹ ਰਾਈਟਸ ਬਖਸ਼ਦਾ ਹੈਗਾ ਉੱਥੇ ਜਰਮਨੀ ਦਾ ਜਿਹੜਾ ਸੁਵਿਧਾਨ ਬਣਿਆ ਉਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਹਿਊਮਨ ਡਿਗਨਿਟੀ ਤੇ ਰਾਈਟਸ ਹੈ ਉਹ ਇਨ ਵਾਇਆਬਲ ਹੈ ਉਹਨਾਂ ਨੂੰ ਤੁਸੀਂ ਛੇੜ ਨਹੀਂ ਸਕਦੇ ਸਟੇਟ ਇਹੋ ਜਿਹਾ ਕੋਈ ਕਾਨੂੰਨ ਪਾਸ ਨਹੀਂ ਕਰ ਸਕਦਾ ਜਿਸ ਤਹਿਤ ਕਿਸੇ ਬੰਦੇ ਦੇ ਮੁੱਖੀ ਅਧਿਕਾਰਾਂ ਨੂੰ ਛੱਟ ਵਜੇ ਜੇ ਉਹ ਕਾਨੂੰਨ ਇਹੋ ਜਿਹਾ ਪਾਸ ਕਰਦਾ ਔਰ ਰੱਦ ਹੈ ਖਤਮ ਹੈ ਇਹ ਉਹਨਾਂ ਦਾ ਸੁਵਿਧਾਨ ਕਹਿੰਦਾ ਹੈਗਾ ਪਰ ਭਾਰਤ ਦਾ ਕਾਨੂੰਨ ਕਹਿੰਦਾ ਹੈ ਕਿ ਇਹ ਰਾਈਟਸ ਜਿਹੜੇ ਹੈਗੇ ਆ ਇਹ ਐਬ੍ਰੋਗੇਟ ਤੁਸੀਂ ਕਰ ਸਕਦੇ ਹੋ ਹਟਾ ਸਕਦੇ ਹੋ ਬਾਈ ਪ੍ਰੋਸੀਜਰ ਲੇਡ ਡਾਊਨ ਬਾਈ ਲਾ ਇਹਦਾ ਮਤਲਬ ਕੀ ਹੋਇਆ ਕਿ ਜਿੱਥੇ ਭਾਰਤ ਦੀ ਆਜ਼ਾਦੀ ਉਹ ਰੌਲਟ ਐਕਟ ਦੇ ਬਰਖਲਾ ਜੱਲਿਆਂ ਵਾਲਾ ਬਾਗ ਇਸ ਧਰਤੀ ਦੇ ਉੱਤੇ ਉੱਥੇ ਸਭ ਤੋਂ ਵੱਡਾ ਝੰਗਾੜਾ ਪਿਆ ਸੀ ਉਹ ਅੱਜ ਵੀ ਜੁਹੁੰਦਾ ਹੈ ਆ ਸਰਤਰ ਸੇਮ ਸਿੰਘ ਬੋਲ ਕੇ ਗਏ ਆ ਅਮਰਿਤਪਾਲ ਉਹਦਾ ਨਮਾਸ਼ਕਾਰ ਅੱਜ ਵੀ ਹੈਗਾ ਜਿੰਨੂੰ ਲਗਾਤਾਰ ਰਗੜਾ ਨੈਸ਼ਨਲ ਸਿਕਿਉਰਿਟੀ ਐਕਟ ਜੋ ਰੌਲ ਆਊਟ ਐਕਟ ਤੋਂ ਬਣਿਆ ਹੋਇਆ ਜਿਹੜਾ ਤੁਹਾਡੇ ਰਾਈਟਸ ਕਿ ਤੁਸੀਂ ਕਿਸੇ ਜੱਜ ਦੇ ਸਾਹਮਣੇ ਪੇਸ਼ ਹੋ ਕੇ ਆਪਣਾ ਕੇਸ ਪਾਓ ਉਹ ਰੱਦ ਕੀਤਾ ਗਿਆ ਹੈਗਾ ਬਾਇ ਪ੍ਰੋਸੀਜਰ ਲੇਡ ਡਾਊਨ ਬਾਇ ਲਾ ਇਹ ਕਾਨੂੰਨ ਕਹਿੰਦਾ ਤੇ ਗੁਰੂ ਦੇ ਘਰ ਚ ਇਹੋ ਜਿਹਾ ਕੋਈ ਕਾਨੂੰਨ ਨਹੀਂ ਜਿਹੜੇ ਮਨੁੱਖਤਾ ਤਾਂ ਉਹਦੀ ਮਨੁੱਖਤਾ ਖੋ ਸਕੇ ਮਾਨਸ ਕੀ ਜਾਤ ਸਭੇ ਇੱਕ ਪਛਾਨ ਬੋ ਸਾਨੂੰ ਹੁਕਮ ਹੈ ਆਦੇਸ਼ ਹੈ ਉਸ ਹੁਕਮ ਦੀ ਅਸੀਂ ਤੁਰਦੇ ਹੈਗੇ ਆ ਸਾਡੀ ਇਹਦੇ ਨਾਲ ਮੇਲ ਨਹੀਂ ਹੋ ਸਕਦੀ ਹੈ ਅਸੀਂ ਵੱਖਰੀ ਚੀਜ਼ ਹੈ ਇਹ ਜਿਹੜੀ ਸੋਚ ਹੈ ਇਹ ਕਨਸਟੀਟਿਊਸ਼ਨਿਜ਼ਮ ਦੀ ਕਿ ਅਸੀਂ ਕਾਨੂੰਨ ਆਪਣੇ ਮਤਲਬ ਦਾ ਸਟੇਟ ਤੇ ਹੱਕ ਤੇ ਬਣਾ ਸਕਦੇ ਆ ਇਹ ਜਾਪਾਨੀ ਕਨਸਟੀਟਿਊਸ਼ਨ ਦੇ ਵਿੱਚ ਹੈਗਾ ਜਰਮਨ ਕਨਸਟੀਟਿਊਸ਼ਨ ਆਪਣੇ ਆਪ ਨੂੰ ਇਹਨੂੰ ਬਿਲਕੁਲ ਪਿੱਛੇ ਕਰਤਾ ਹੈਗਾ ਸਾਧ ਸੰਗਤ ਜੀ ਮੈਨੂੰ ਸਰ ਕਮਰਪਾਲ ਸਿੰਘ ਜੀ ਹੋਣਾ ਨੇ ਇੱਕ ਬਹੁਤ ਵੱਡਾ ਆਰਟੀਕਲ ਦਿੱਤਾ ਹੈਗਾ ਜਿਹਦੇ ਵਿੱਚ ਸਿੱਖ ਜਥੇਬੰਦੀਆਂ ਨੇ ਬ੍ਰਿਟਨ 올 ਪਾਰਲੀਮੈਂਟਰੀ ਗਰੁੱਪ ਦੇ ਵਿੱਚ ਯੂਨਾਈਟਿਡ ਨੇਸ਼ਨਸ ਦਾ ਜਿਹੜਾ ਪਾਰਲੀਮੈਂਟਰੀ ਗਰੁੱਪ ਹੈ 셀ਫ ਡਿਟਰਮੀਨੇਸ਼ਨ ਦੇ ਉੱਤੇ ਉਹਨਾਂ ਨੇ ਇੱਕ ਕਾਗਜ਼ ਦਿੱਤਾ ਜੋ ਮੈਂ ਕਬਰਪਾਲ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਇਹ ਆਪਣੀ ਵੈਬਸਾਈਟ ਤੇ ਚੜਾਣ ਤੇ ਸਭ ਨੂੰ ਪੜਾਉਣ ਤੇ ਉਹਦੇ ਵਿੱਚ ਇਹਨਾਂ ਨੇ ਸਟੈਪ ਬਾਈ ਸਟੈਪ ਸਾਰੀਆਂ ਆਰਗੂਮੈਂਟਸ ਜਿਹੜਾ ਭਾਰਤ ਵਰਤਦਾ ਹੈ ਕਿ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ ਉਹਨਾਂ ਨੇ ਭੰਗ ਕੀਤੀਆਂ ਹੈਗੀਆਂ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਕੈਨ ਦਾ ਮਤਲਬ ਕਿ ਆਪਣੇ ਮਤ ਦੇ ਦਾਨ ਨਾਲ ਆਪਣਾ ਰਾਜਸੀ ਢਾਂਚਾ ਮੰਨਣਾ અપਨਾਉਣਾ ਇੱਕ ਮੂਢਲਾ ਹੱਕ ਇਹ ਸਾਨੂੰ ਯੂਨਾਈਟਿਡ ਨੇਸ਼ਨ ਦਾ ਚਾਟਰ ਵੀ ਦਿੰਦਾ ਹੈ ਔਰ ਉਹਦੇ ਵਿੱਚ ਪਹਿਲਾਂ ਤਾਂ ਭਾਰਤ ਬੜੇ ਖੁਸ਼ੀ ਨਾਲ ਉਹਨੂੰ અપਨਾਉਂਦਾ ਹੈ ਔਰ ਉਸਨੇ ਉਹਦੇ ਵਿੱਚ ਵਾਅਦਾ ਵੀ ਕੀਤਾ ਕਹਿੰਦਾ ਕਿ ਜਿੱਥੇ ਕੋਲੋਨੀਅਲਿਜ਼ਮ ਹੈ ਕਹਿਣ ਦਾ ਭਾਵ ਕਿ ਕੋਈ ਹੋਰ ਸਰਕਾਰ ਜ਼ਬਰਦਸਤ ਕਿਸੇ ਮੁਲਕ ਦੇ ਉੱਤੇ ਰਾਜ ਕਰਦੀ ਹੈ ਉੱਥੇ ਕਲੋਨੀਅਲਿਜ਼ਮ ਖਤਮ ਕੀਤਾ ਜਾਵੇ ਪਰ ਸਾਧ ਸੰਗਤ ਜੀ ਜਦ ਆ ਗਈ ਉਹਦੀ ਵਾਰੀ ਕਿ ਜਿਹੜੇ ਪੀਪਲ ਅੰਡਰ ਫੋਰਨ ਡੋਮਿਨੀਅਨ ਹੈਗੇ ਆ ਜ્યાં ਉਹਨਾਂ ਦੇ ਉੱਤੇ ਜ਼ਬਰ ਹੁੰਦਾ ਹੈਗਾ ਉਹ ਕਹਿੰਦੇ ਸੋਵਰਨ ਇੰਡੀਪੈਂਡੈਂਟ ਸਟੇਟਸ ਉਹਨਾਂ ਦੀ ਨੈਸ਼ਨਲ ਇੰਟੈਗਰਿਟੀ ਇਹ ਪੰਗ ਨਹੀਂ ਕਰ ਸਕਦਾ ਹੁਣ ਜਿਹੜਾ ਪ੍ਰੀਐਮਬਲ ਆਫ ਦਾ ਕਨਸਟੀਟਿਊਸ਼ਨ ਹੈਗਾ ਉਹ ਵੀ ਸਾਨੂੰ ਦੱਸਦਾ ਹੈਗਾ ਕਿ ਜਿਹੜੀ ਇਹ ਭਾਰਤ ਦਾ ਸੁਵਿਧਾਨ ਹੈ ਉਹਦੇ ਵਿੱਚ ਪ੍ਰੀਐਮਬਲ ਕਹਿੰਦਾ ਹੈ ਕਿ ਜਿਹੜੀ ਨੈਸ਼ਨਲ ਯੂਨਿਟੀ ਤੇ ਇੰਟੈਗ੍ਰਿਟੀ ਹੈ ਥੈਟ ਇਜ਼ ਬੇਸਡ ਔਨ ਹਿਊਮਨ ਡਿਗਨਿਟੀ ਕਹਿੰਦਾ ਜੇ ਹਿਊਮਨ ਡਿਗਨਿਟੀ ਦੇ ਨਾਲ ਇੰਟੈਗ੍ਰਿਟੀ ਤੇ ਯੂਨਿਟੀ ਹੋ ਸਕਦੀ ਹੈ ਜਿਹੜੀ ਇਹ ਕਹਿੰਦੇ ਆ ਕਿ ਵਾਰ-ਵਾਰ ਅਸੀਂ ਭੰਗ ਕਰਦੇ ਆ ਪਰ ਇਹ ਸਟੇਟ ਹਿਊਮਨ ਡਿਗਨਿਟੀ ਨੂੰ ਸਪਰੈਸ ਕਰਦਾ ਇਹਦੇ ਕੋਲੇ ਲੀਗਲ ਸਟਰਕਚਰਸ ਇਹੋ ਜਿਹੇ ਬਣਾਏ ਹੋਏ ਆ ਜਿਹੜੇ ਯੂਆਪਾ ਤਾੜਾ ਐਨਐਸਏ 57 ਤੱਕ ਵੀ ਤੁਸੀਂ ਕਿੰਨੇ 57 ਦੇ ਵਿੱਚ ਰਗੜੇ ਗਏ ਹੋ 6-6 ਮਹੀਨੇ ਇਹੋ ਜੇ ਸਟਰਕਚਰ ਨਾਲ ਇਹ ਤੁਹਾਨੂੰ ਇਮਪ੍ਰिजन ਵੀ ਕਰਦਾ ਹੈ ਤੁਹਾਡੀ ਫ੍ਰੀडम ਵੀ ਲੈਂਦਾ ਹੈ ਸਾਰਾ ਕੁਝ ਤੁਹਾਨੂੰ ਰਗੜ ਦਿੰਦਾ ਹੈਗਾ ਸੋ ਇਹ ਜਿਹੜਾ ਇਹਦੇ ਵਿੱਚ ਇੱਕ ਆਪਣੇ ਆਪ ਦੇ ਵਿੱਚ ਕਨਟਰਡਿਕਸ਼ਨ ਹੈਗਾ ਇਹਨੂੰ ਆਪਾਂ ਨੇ ਖੋਲਣਾ ਹੈਗਾ ਇਹਨੂੰ ਦਿਖਾਣਾ ਹੈਗਾ ਇਹਨਾਂ ਨੇ ਚਾਹੇ ਬੇਸਿਕ ਸਟਰਕਚਰ ਡਾਕਟਰੀਨ ਲਾਗੂ ਕਰਤੀ ਹੈਗੀ ਹੈ ਜਿਹਦੇ ਵਿੱਚ ਤੁਹਾਡੇ ਜੁਡੀਸ਼ੀਅਲ ਰਿਵਿਊ ਆ ਜਾਂਦੀ ਹੈਗੀ ਹੈ ਤੇ ਤੁਹਾਡੇ ਉੱਤੇ ਅ ਗੈਰ ਮਨੁੱਖੀ ਅਧਿਕਾਰਾਂ ਕਾਨੂੰਨ ਪੰਕ ਕਰਨ ਦਾ ਇੱਕ ਕੋਰਟ ਰਾਹੀਂ ਐਸਕੇਪ ਰੂਟ ਹੈ ਪਰ ਕੋਰਟਸ ਵੀ ਬਹੁਤ ਹੌਲੇ ਹੌਲੇ ਚੱਲਦੇ ਆ ਉਹ ਵੀ ਜਿਹੜੀ ਪਾਰਲਮੈਂਟ ਨਾਲ ਲੜਾਈ ਹੁੰਦੀ ਹੈ ਉਸ 'ਚ ਹਾਰਦੇ ਹੀ ਹਾਰਦੇ ਆ ਕਿਉਂਕਿ ਪਾਰਲਮੈਂਟ ਜਿਵੇਂ ਇੰਗਲੈਂਡ ਕਹਿੰਦਾ ਸੁਪਰੀਮ ਹੈ ਉਹ ਲੋਕਾਂ ਦੇ ਮਤ ਦਾ ਰਖਵਾਲਾ ਹੈਗਾ ਉਸ ਦੇ ਸੇਫਗਾਰਡਸ ਵੀ ਬਹੁਤ ਹੌਲੇ ਹੈਗੇ ਤੇ ਆਪਾਂ ਨੂੰ ਇੱਥੇ ਜਿਹੜੀ ਆ ਕਨਟਰਡਿਕਸ਼ਨਸ ਐ ਉਹਦੇ ਉੱਤੇ ਜ਼ੋਰ ਪਾ ਪਾ ਕੇ ਕੇਸ ਉੱਥੇ ਫਾਇਲ ਕਰਕੇ ਰੈਪਰੈਜੈਂਟੇਸ਼ਨਸ ਦੇ ਕੇ ਆਪਾਂ ਨੂੰ ਇਧਰ ਨੂੰ ਕੰਮ ਕਰਨਾ ਚਾਹੀਦਾ ਹੈ ਤੇ ਸਭ ਤੋਂ ਉੱਚੀ ਗੱਲ ਕਿ ਆਪਾਂ ਨੂੰ ਜਿਹੜਾ ਸਾਡਾ ਇਤਿਹਾਸ ਐ ਗੁਰਬਾਣੀ ਐ ਸਾਨੂੰ ਪਿੱਛੋਂ ਦੇਣ ਹੈਗੀ ਐ ਕੁਰਬਾਨੀਆਂ ਦੀ ਉਸ ਦੇ ਉੱਤੇ ਗੌਰ ਕਰਕੇ ਅੱਗੇ ਆਪਣੇ ਗੁਰੂ ਦੇ ਨਾਲ ਤੁਰ ਕੇ ਇਸ ਜਿਹੜਾ ਕਹਿੰਦੇ ਆ ਕਿ ਚੱਕਰ ਵਾਇਉ ਉੱਪਰ ਚੜਦੀ ਕਲਾਂ ਵਾਲੇ ਸਿੰਘਾਂ ਨੂੰ ਚੱਕਰ ਵਾਇਉ ਕਿੱਥੇ ਦਿਖਦਾ ਉਹਨਾਂ ਨੂੰ ਤਾਂ ਰਾਹ ਆਪਣੇ ਗੁਰੂ ਦਾ ਦਿਖਦਾ ਹੈ ਉਹਦੇ ਤੇ ਤੁਰ ਕੇ ਆਪਾਂ ਨਿਕਲੀਏ ਤੇ ਮਨੁੱਖੀ ਅਧਿਕਾਰ ਸਿੱਖੀ ਦੇ ਮੁੱਢਲੇ ਮੁੱਢਲੀ ਸੋਚ ਵਿੱਚੋਂ ਪੈਦਾ ਹੈਗੇ ਆ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਬਣਾ ਕੇ ਇੱਕ ਰੱਬ ਅਧੀਨ ਕੀਤਾ ਯੂਨੀਵਰਸਲਿਜ਼ਮ ਤੁਹਾਨੂੰ ਦਿੱਤੀ ਹੈ ਜਿਸ ਅਧੀਨ ਅਸੀਂ ਬਹੁਤ ਕੁਝ ਆਪਣਾ ਹਾਸਲ ਕਰ ਸਕਦੇ ਹਾਂ ਸੋ ਅੱਜ ਜਿੱਥੇ ਯੂਨਾਈਟਿਡ ਨੇਸ਼ਨ ਨੂੰ ਯਾਦ ਕਰਦੇ ਆ ਧੰਨਵਾਦ ਨੌਵੇਂ ਪਾਤਸ਼ਾਹ ਤੋਂ ਅੱਗੇ 11ਵੇਂ ਪਾਤਸ਼ਾਹ ਜਿੱਥੇ ਆਪਾਂ ਸ਼ਸ਼ੋਭਦਾ ਉਹਨਾਂ ਦੇ ਦਰਬਾਰ 'ਚ ਉਹਨਾਂ ਦਾ ਕਰਦੇ ਆ ਅਗਿਆ ਮੰਗਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ